ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੇਂਡੂ ਬਲੌਗਰ ਤੇ। ਅੱਜ ਦਾ ਜਿਹੜਾ ਬਲੌਗ ਆਪਾਂ ਬਣਾ ਰਹੇ ਹਾਂਗੇ, ਉਹ ਬਣਾ ਰਹੇ ਹਾਂ ਆਪਾਂ ਕੁਛ ਵੀ ਕੋਈ ਖਾਸ ਗੱਲਾਂ ਦੱਸਣ ਲਈ ਤੁਹਾਨੂੰ, ਵੀ ਜਿਹੜੀਆਂ ਜਦੋਂ ਪੱਖੇ ਚੱਲਦੇ ਹੁੰਦੇ ਨੇ ਆਪਾਂ ਨੂੰ ਜ਼ਰੂਰ ਕਰ ਲੈਣੀਆਂ ਚਾਹੀਦੀਆਂ ਨੇਗੀਆਂ। ਇਹ ਬੱਚਾ ਆਪਣਾ ਹੋ ਗਿਆ ਜੀ ਅੱਜ ਤਕਰੀਬਨ ਪੰਦਰਾਂ ਦਿਨ ਦਾ, ਤੇ ਤਰੀਕ ਹੈਗੀ ਅੱਜ ਵੀਹ, ਜਦੋਂ ਆਪਾਂ ਇਹ ਬਲੌਗ ਸ਼ੂਟ ਕਰ ਰਹੇ ਹਾਂ ਜੀ। ਬੱਚੇ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਤੇ ਬਾਕੀ ਛਿਲਕਾ ਵੀ ਜਿਹੜਾ ਪੂਰਾ ਸੁੱਕਾ ਗਾ। ਇੱਕ ਵਾਰ ਸਵੇਰੇ ਇਹ 'ਚ ਕੰਘਾ ਵਗੈਰਾ ਜ਼ਰੂਰ ਕੱਢ ਦਿਆ ਕਰੋ ਤਾਂ ਕਿ ਜੰਮੇ ਨਾ ਇਹ, ਤੇ ਬੱਚਾ ਤੁਹਾਡਾ ਜ਼ਿਆਦਾ ਅਨਕੰਫਰਟ ਜਿਹੜਾ ਫੀਲ ਕਰੇ, ਕਿਉਂਕਿ ਜਿੰਨਾ ਆਪਾਂ ਇਹਨੂੰ ਸੁੱਕਾ ਰੱਖਾਂਗੇ ਤੇ ਓਨੀ ਤੁਹਾਡੇ ਬੱਚੇ ਲਈ ਵਧੀਆ ਹੈਗਾ ਇਹ। ਇਹਨੂੰ ਜ਼ਿਆਦਾ ਜੰਮਣ ਨਾ ਦਿਓ। ਆਹ ਦੇਖੋ ਜੀ, ਸੁੱਕਾ ਪਿਆ ਬਿਲਕੁਲ ਇਹ। ਬਾਕੀ ਬੱਚਾ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਜੀ। ਤੇ ਪੱਖੇ ਆਪਾਂ ਨੇ ਚਲਾ ਦਿੱਤੇ ਨੇ ਜੀ। ਹੁਣ ਆਪਾਂ ਤੁਹਾਨੂੰ ਗੱਲਾਂ ਦੱਸਦੇ ਸੀਗੇ ਵੀ ਜਦੋਂ ਪੱਖੇ ਚੱਲਦੇ ਹੁੰਦੇ ਨੇਗੇ, ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਉਧਰ ਸਾਹਮਣੇ ਪੱਖੇ ਚੱਲੀ ਜਾਂਦੇ ਨੇ ਜੀ। ਇੱਕ ਤਾਂ ਆਪਾਂ ਨੂੰ ਚੀਜ਼ਾਂ ਸਪੇਅਰ ਜ਼ਰੂਰ ਰੱਖਣੀ ਚਾਹੀਦੀਆਂ ਨੇਗੀਆਂ। ਇਹ ਜਿਵੇਂ ਆਪਣੇ ਜਿਹੜੇ ਆਪਣੇ ਪੱਖੇ ਦੇ ਫਰ ਹੁੰਦੇ ਨੇਗੇ, ਕਿਉਂਕਿ ਕਈ ਵਾਰ ਨਾ ਇਹ ਤੜ ਵਗੈਰਾ ਜਾਂਦੇ ਹੁੰਦੇ ਨੇ, ਇਹ ਜਦੋਂ ਇਹ ਰੈਗੂਲਰ ਚੱਲਦੇ ਹੁੰਦੇ ਨੇਗੇ, ਕਈ ਵਾਰ ਸਮੱਸਿਆ ਆ ਜਾਂਦੀ ਹੁੰਦੀ ਹੁੰਦੀ ਤੁਹਾਨੂੰ ਪਤਾ ਵੀ ਚੱਲਦੀ ਮਸ਼ੀਨਰੀ 'ਚ ਕੁਛ ਵੀ ਹੋ ਸਕਦਾ ਹੁੰਦਾ ਗਾ। ਇਸ ਲਈ ਇਹ ਚੀਜ਼ਾਂ ਨਾ ਸਪੇਅਰ ਜ਼ਰੂਰ ਰੱਖਿਆ ਕਰੋ। ਤੇ ਇੱਕ ਮੋਟਰ ਤੇ ਇੱਕ ਜਨਰੇਟਰ, ਇਹ ਤਿੰਨੇ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇਗੀਆਂ, ਕਿਉਂਕਿ ਜਦੋਂ ਆਪਾਂ ਨੇ ਪੱਖੇ ਚੱਲ ਪੈਂਦੇ ਨੇ, ਆਪਾਂ ਇਹਨਾਂ ਨੂੰ ਬੰਦ ਨਹੀਂ ਕਰ ਸਕਦੇ। ਜਿਹੜੇ ਜਦੋਂ ਬਾਹਰ ਗਰਮੀ ਜ਼ਿਆਦਾ ਹੁੰਦੀ ਹੈ ਨਾ, ਆਪਾਂ ਇਹ ਨਹੀਂ ਹੁੰਦਾ ਵੀ ਫਿਰ ਆਪਾਂ ਨੂੰ ਘੰਟਾ ਪੱਲੀ ਲਾ ਕੇ ਇਹ ਵੀ ਆਪਾਂ ਪੱਖਾ ਵਗੈਰਾ ਸੈੱਟ ਕਰਕੇ ਦੁਬਾਰੇ ਚਲਾ ਦਾਂਗੇ, ਕਿਉਂਕਿ ਓਨੇ ਟਾਈਮ 'ਚ ਹੀ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੁੰਦਾ ਹੈ। ਇੱਕ ਤਾਂ ਪਹਿਲਾਂ ਜਦੋਂ ਆਪਾਂ ਚਲਾਉਣੇ ਹੁੰਦੇ ਆ ਪੱਖੇ, ਉਦੋਂ ਚੈੱਕ ਕਰ ਲੈਣੇ ਚਾਹੀਦੇ ਪ੍ਰੋਪਰ ਆਪਾਂ ਨੂੰ ਵੀ ਕੋਈ ਫਰ ਵਗੈਰਾ ਟੁੱਟੇ ਤਾਂ ਨਹੀਂ ਹੋਏ, ਤੇ ਮੋਟਰਾਂ ਵਗੈਰਾ ਜ਼ਰੂਰ ਚੈੱਕ ਕਰ ਲੈਣੇ ਚਾਹੀਦੇ ਨੇ ਵੀ ਕੋਈ ਮੋਟਰ ਵਗੈਰਾ ਆਵਾਜ਼ ਤਾਂ ਨਹੀਂ ਕਰਦੀ। ਤੇ ਇੱਕ ਸਪੇਅਰ ਜ਼ਰੂਰ ਰੱਖਿਆ ਕਰੋ ਨਾਲ, ਤਾਂ ਕਿ ਕਦੇ ਵੀ ਕੋਈ ਤਕਨੀਕੀ ਖਰਾਬੀ ਆਉਂਦੀ ਆ ਤਾਂ ਤੁਸੀਂ ਜਲਦੀ ਜਲਦੀ ਉਹਨੂੰ ਚੇਂਜ ਕਰ ਸਕੋ ਤੇ ਤੁਹਾਡਾ ਕੋਈ ਲਾਸ ਨਾ ਹੋ ਸਕੇ। ਇੱਕ ਜਨਰੇਟਰ ਜ਼ਰੂਰੀ ਆ ਜੀ, ਤੇ ਉਹ ਵੀ ਆਪਣਾ ਸੁਨਿਸ਼ਚਿਤ ਕਰਕੇ ਰੱਖੋ। ਜਨਰੇਟਰ ਤੁਸੀਂ ਆਪਣਾ ਚੈੱਕ ਕਰਕੇ ਰੱਖੋ ਪ੍ਰੋਪਰਲੀ ਵੀ ਉਹ ਸਹੀ ਵਰਕ ਕਰਦਾ ਵੀ ਹੈ ਜਾਂ ਨਹੀਂ, ਕਿਉਂਕਿ ਵੈਸੇ ਲਾਈਟ ਦੀ ਇੰਨੀ ਪ੍ਰੋਬਲਮ ਤਾਂ ਨਹੀਂ ਆਉਂਦੀ ਹੁੰਦੀ, ਪਰ ਫਿਰ ਵੀ ਕਦੇ ਕੋਈ ਤਕਨੀਕੀ ਫਾਲਟ ਆ ਜੇ ਲਾਈਟ ਦਾ ਤੇ ਉਧਰੋਂ ਆਪਣਾ ਜਨਰੇਟਰ ਨਾ ਟਾਈਮ ਤੇ ਚੱਲੇ ਜੀ, ਤੇ ਇਹਨਾਂ ਚੀਜ਼ਾਂ ਕਰਕੇ ਵੀ ਕਈ ਵਾਰੀ ਆਪਾਂ ਪੋਲਟਰੀ 'ਚ ਨੁਕਸਾਨ ਕਰਾ ਬੈਠਦੇ ਹੈਗੇ। ਇਹ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ ਨੇਗੀਆਂ ਜਿਹਨੂੰ ਆਪਾਂ ਮੈਨੇਜਮੈਂਟ ਕਹਿੰਦੇ ਹੁੰਦੇ ਹੈਗੇ, ਵੀ ਆਪਾਂ ਕਰਕੇ ਆਪਣੇ ਵਧੀਆ ਰਿਜ਼ਲਟ ਲੈ ਸਕਦੇ ਹੁੰਦੇ ਹੈਗੇ। ਤਾਂ ਬਾਕੀ ਤੁਸੀਂ ਚੈੱਕ ਕਰ ਸਕਦੇ, ਬਾਕੀ ਵੇਟ ਕਰਾਂਗੇ ਜੀ, ਅੱਜ ਆਪਾਂ ਦੇਖਾਂਗੇ ਇਹਦਾ ਕਿੰਨਾ ਹੋ ਗਿਆ, ਫਿਰ ਆਪਾਂ ਟਾਈਮ ਤੇ ਵੀਡੀਓ ਬਣਾ ਕੇ ਤੁਹਾਨੂੰ ਉਹ ਵੀ ਦੱਸਾਂਗੇ ਇਹ ਵੀ ਅੱਜ ਦੇ ਦਿਨ ਦਾ ਇਹਦਾ ਕਿੰਨਾ weight ਆਇਆ ਤੇ ਕਿੰਨਾ ਆਉਣਾ ਚਾਹੀਦਾ ਸੀਗਾ। ਬੱਚਾ ਆਪਣਾ ਇਹ ਜਿੰਨੀ ਕੁ ਇਹਨੂੰ ਸਪੇਸ ਚਾਹੀਦੀ ਆ ਉਨੀ ਕੁ ਦਿੱਤੀ ਹੋਈ ਹੈ, ਨਾ ਇਹਦਾ ਇਹ ਜ਼ਿਆਦਾ ਆਪਾਂ ਨੇ ਖੁੱਲ੍ਹਾ ਕਰਿਆ ਹੋਇਆ ਤੇ ਨਾ ਹੀ ਜ਼ਿਆਦਾ ਤੰਗ ਆ। ਜੇ ਜ਼ਿਆਦਾ ਖੁੱਲ੍ਹਾ ਕਰਦੇ ਹੋ ਤਾਂ ਬੱਚਾ ਥੋੜ੍ਹਾ ਜਿਹਾ ਇਹ ਜ਼ਿਆਦਾ ਦੌੜਦਾ ਰਹਿੰਦਾ ਨਾ, ਫਿਰ ਉਹ ਪ੍ਰੋਪਰ ਵੀ ਆਪਣਾ ਵੇਟ ਨਹੀਂ ਕਰਦਾ। ਜ਼ਿਆਦਾ ਵੀ ਨਾ ਖੁੱਲ੍ਹਾ ਰੱਖਿਆ ਕਰੋ ਤੇ ਜ਼ਿਆਦਾ ਤੰਗ ਵੀ ਨਾ ਕਰੋ ਉਹਨੂੰ। ਇਹ ਵੀ ਇੰਨਾ ਕੁ ਵੀ ਥੋੜ੍ਹੀ ਬਹੁਤੀ ਨੂੰ ਸਪੇਸ ਵਧੀਆ ਰਹੇ ਬਸ, ਵੀ ਬਾਹਲਾ ਜ਼ਿਆਦਾ ਕੰਜਸਟਡ ਜਿਹਾ ਨਾ ਹੋਵੇ, ਬੱਚੇ ਨਾਲ ਬੱਚਾ ਲੱਗ ਕੇ ਜ਼ਿਆਦਾ ਜਿਹਾ ਨਾ ਬੈਠੇ, ਤੇ ਉੱਦਾਂ ਦੇ ਹਿਸਾਬ ਨਾਲ ਇਹਨੂੰ ਰੱਖੋ। ਬਾਕੀ ਆਪਣਾ ਗੇੜਾ ਵਗੈਰਾ ਜ਼ਰੂਰ ਲਗਾਉਂਦੇ ਰਹੋ। ਬਾਕੀ ਸ਼ੈੱਡ 'ਚ ਜੀ ਤੁਸੀਂ ਗੇੜਾ ਵਗੈਰਾ ਮਾਰਦੇ ਰਹੋ ਤੇ ਤਾਂ ਕਿ ਨਾ ਬੱਚਾ ਉੱਠ ਕੇ ਚੰਗੀ ਤਰ੍ਹਾਂ ਪ੍ਰੋਪਰ ਪਾਣੀ ਵਗੈਰਾ ਪੀਂਦਾ ਰਹੇ, ਪਾਣੀ ਵਗੈਰਾ ਦੀ ਕਮੀ ਨਾ ਆਵੇ ਬੱਚੇ ਨੂੰ, ਕਿਉਂਕਿ ਜਦੋਂ ਪੱਖੇ ਵੀ ਚੱਲਦੇ ਹੁੰਦੇ ਨਾ ਬੱਚਾ ਫਿਰ ਵੀ ਬੈਠਾ ਰਹਿੰਦਾ ਹੁੰਦਾ ਗਾ, ਇਹ ਉੱਠ ਕੇ ਪਾਣੀ ਵਗੈਰਾ ਨਹੀਂ ਪੀ ਪਾਉਂਦਾ ਹੁੰਦਾ ਇਹ। ਇਹ ਜਦੋਂ ਪਾਣੀ ਵਗੈਰਾ ਦੀ ਘਾਟ ਆ ਜਾਂਦੀ ਆ ਤੇ ਫਿਰ ਤੁਹਾਨੂੰ ਪਤਾ ਵੀ ਕਾਫੀ ਜ਼ਿਆਦਾ ਪ੍ਰੋਬਲਮ ਆ ਜਾਂਦੀਆਂ ਨੇਗੀਆਂ। ਇਸ ਲਈ ਆਪਣਾ ਘੰਟੇ ਘੰਟੇ ਡੇਢ ਡੇਢ ਘੰਟੇ ਬਾਅਦ ਵੀ ਥੋੜ੍ਹਾ ਬਹੁਤ ਇਹਨੂੰ ਹਿਲਾਉਂਦੇ ਰਿਹਾ ਕਰੋ, ਬਸ ਇੱਕ ਵਾਰ ਗੇੜਾ ਜਿਹਾ ਕੱਢ ਦਿਆ ਕਰੋ ਵਿੱਚ ਦੀ, ਬੱਚਾ ਤੁਹਾਡਾ ਤੰਗ ਵੀ ਨਾ ਹੋਵੇ ਜ਼ਿਆਦਾ। ਉਸ ਹਿਸਾਬ ਨਾਲ ਨਾ ਵੀ ਉੱਠ ਕੇ ਪਾਣੀ ਵਗੈਰਾ ਪੀ ਲਵੇ। ਇੱਕ ਵਾਰ ਜਦੋਂ ਉੱਠ ਖੜ੍ਹਦਾ ਬੱਚਾ, ਜਿਹੜੀ ਥੱਲੋਂ ਇਹਦੀ ਹੀਟ ਬਣੀ ਹੁੰਦੀ ਹੈ ਨਾ, ਇਹ ਵੀ ਉਹ ਘੱਟ ਜਾਂਦੀ ਹੁੰਦੀ ਹੈ। ਨਹੀਂ ਬੈਠੇ ਦੀ ਤੁਹਾਨੂੰ ਪਤਾ ਵੀ ਥੱਲੋਂ ਇੱਕ ਤਾਂ ਜਿਹੜੀ ਆਪਣਾ ਰੇਹ ਹੁੰਦਾ ਇਹਦੀ ਗੈਸ ਦੀ ਹੁੰਦੀ ਹੈ ਜੀ, ਇੱਕ ਇਹਦੀ ਖੁਦ ਦੀ ਹੀਟ ਹੁੰਦੀ ਹੈਗੀ, ਇਹ ਵੀ ਉਹਦੇ ਨਾਲ ਕਾਫੀ ਗਰਮੀ ਜਿਹੀ ਮੰਨੀ ਜਾਂਦਾ ਹੁੰਦਾ ਬੱਚਾ। ਖੁਦ ਤਾਂ ਤੁਹਾਨੂੰ ਪਤਾ ਆਪ ਉੱਠਦਾ ਨਹੀਂ ਹੁੰਦਾ ਇਹ, ਇਹ ਜਦੋਂ ਜ਼ਿਆਦਾ ਕੰਫਰਟ ਜ਼ੋਨ 'ਚ ਵਗ ਜਾਂਦਾ ਹੁੰਦਾ ਹੈਗਾ। ਇਸ ਲਈ ਜ਼ਰੂਰ ਇਹ ਧਿਆਨ ਰੱਖਿਆ ਕਰੋ। ਇੱਧਰ ਆਪਣੇ ਦੋ ਪੱਖੇ ਚੱਲ ਰਹੇ ਨੇ ਜੀ, ਦੋ ਪੱਖੇ ਵਧੀਆ ਟੈਂਪਰੇਚਰ ਮੇਨਟੇਨ ਕਰੀ ਜਾਂਦੇ ਨੇਗੇ।
ਇਹ ਬਾਕੀ ਜੀ ਇਹੀ ਗੱਲਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ ਸੀਗੀਆਂ ਆਪਾਂ ਵੀ ਆਪਣੀ ਵੀ ਮੈਨੇਜਮੈਂਟ ਪੂਰੀ ਵਧੀਆ ਬਣਾ ਕੇ ਰੱਖੋ। ਇਹ ਜਿਹੜੇ ਤੁਹਾਡੇ ਰਿਜ਼ਲਟ ਨੇ ਉਹ ਤੁਹਾਡੀ ਮੈਨੇਜਮੈਂਟ ਦੇ ਸਿਰ 'ਤੇ ਹੁੰਦੇ ਨੇਗੇ। ਇਹ ਅੱਸੀ ਨੱਬੇ ਪਰਸੈਂਟ ਤੁਹਾਡੀ ਮੈਨੇਜਮੈਂਟ ਹੀ ਕੰਮ ਕਰਦੀ ਹੁੰਦੀ ਹੈਗੀ, ਬਾਕੀ ਦਸ ਵੀਹ ਪਰਸੈਂਟ ਆਪਣਾ ਹੁੰਦਾ ਲੱਕ ਵੀ ਹੁੰਦਾ ਕਈ ਵਾਰੀ। ਇਹ ਬਾਕੀ ਜੀ ਅੱਜ ਦਾ ਬਲੌਗ ਇੰਨੇ ਸੀਗਾ। ਤੇ ਚੈਨਲ ਨੂੰ ਕਰ ਲਓ ਇਹ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇ ਵੇਟ ਕਰਿਆ ਆਪਾਂ ਨੇ ਤਾਂ ਆਪਾਂ ਵੇਟ ਦੀ ਵੀ ਅੱਜ ਤੁਹਾਨੂੰ ਵੀਡੀਓ ਦੇ ਨਾਲ ਹੀ ਐਡ ਕਰ ਦਾਂਗੇ। ਬਾਕੀ ਧੰਨਵਾਦ ਜਿਹੜੇ ਮੇਰੇ ਵੀ ਵੀਡੀਓ ਦੇਖਦੇ ਹੈਗੇ, ਇਹ thank you ਸਾਰਿਆਂ ਦਾ। ਹੁਣ ਲੱਗੇ ਹੋਏ ਜੀ ਆਪਾਂ ਇਹਨਾਂ ਦਾ ਵੇਟ ਕਰਨ, ਦੇਖਦੇ ਹਾਂ ਅੱਜ ਕਿੰਨੀ ਐਵਰੇਜ ਆਉਂਦੀ ਆ ਪੰਦਰਾਂ ਦਿਨ ਤੇ, ਤੇ ਦੱਸਾਂਗੇ ਤੁਹਾਨੂੰ ਸਾਰੀ। ਤਕਰੀਬਨ ਆਪਾਂ ਕਰਾਂਗੇ ਅੱਸੀ ਨੱਬੇ ਜਾਨਵਰਾਂ ਦਾ ਵਜਨ, ਐਵਰੇਜ ਸਹੀ ਪਤਾ ਲੱਗ ਜਾਂਦੀ ਫਿਰ ਪਾਲਾ। ਹੋਰ ਹੁਣ ਲੱਗੇ ਹੋਏ ਜੀ ਆਪਾਂ ਦੂਸਰੇ ਸ਼ੈੱਡ 'ਚ, ਇੱਧਰ ਦੇਖਦੇ ਹਾਂ ਵੀ ਕਿੰਨੀ ਐਵਰੇਜ ਆਉਂਦੀ ਹੈਗੀ। ਤਕਰੀਬਨ ਸੱਤਰ ਅੱਸੀ ਬੱਚਿਆਂ ਦਾ ਵੇਟ ਇੱਧਰ ਕਰਾਂਗੇ ਆਪਾਂ। ਤੇ ਆ ਤੁਹਾਨੂੰ ਦਿਖਾਉਣਾ ਹੈ ਕਿ ਦੋ ਕਿਲੋ ਆਪਣਾ ਬਿਆਲੀ ਗ੍ਰਾਮ ਦਾ ਹੈਗਾ ਗਾ ਆਪਣਾ, ਸੋਲਾਂ ਕਿਲੋ ਹੈਗਾ ਵਜਨ ਜੀ। ਬਾਕੀ ਤੁਹਾਨੂੰ ਪੀਸ ਦੱਸਾਂ ਕਿੰਨੇ ਹੋ ਗਏ ਹੁਣ ਆਪਣੇ।
ਚੌਦਾਂ ਮੈਂ।